ਤੇਰੇ ਤੇ ਹੱਥ ਐਵੇਂ ਚੁੱਕੂਗਾ ਉਹ? ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ ਨਾ, ਤੂੰ ਫਿਕਰ ਨਾ ਕਰ।
ਚਲੋ ਠੀਕ ਆ ਦੀਦੀ।
ਚੱਲ ਕੋਈ ਨਹੀਂ, ਬਹਿ ਤੂੰ ਤੇ ਮੈਂ ਕਰਦੀ ਆ ਜਾ ਕੇ ਮੰਮੀ ਨਾਲ ਗੱਲ, ਤੇ ਤੂੰ ਨਾ ਹੁਣ ਉੱਥੇ ਆਈ, ਉਹਨੇ ਫੇਰ ਵੇਖ ਕੇ ਤੇ ਫੇਰ ਬੋਲੀ ਜਾਣਾ।
ਚੱਲ ਰਹਿਣ ਦੋ ਹੁਣ, ਐਵੇਂ ਕਪੱਤ ਨਾ ਘਰ ਦੇ ਵਿੱਚ ਦੀ ਪਾਤ ਕਰੇ।
ਪੁੱਛਦੀ ਆ ਮੈਂ ਜਾ ਕੇ। ਨਹੀਂ, ਕਪਾਤੇ ਹੋ ਕੇ ਹੀ ਰਹਿਣਾ ਵਾ ਰੁਪਿੰਦਰ।
ਸੱਚੀ ਮੈਨੂੰ ਆਹ ਦਿਨ ਦੀ ਆਸ ਨਹੀਂ ਸੀ ਵੀ ਇਹ ਮੇਰੇ ਨਾਲ ਇਦਾਂ ਕਰਨਗੇ, ਮੇਰੇ ਤੇ ਹੱਥ ਚੁੱਕਣਗੇ ਆਖਰ ਨੂੰ। ਪਰ ਇਹਨਾਂ ਨੂੰ ਆਹ ਵਾਲਾ ਕੰਮ ਨਹੀਂ ਸੀ ਕਰਨਾ ਚਾਹੀਦਾ। ਓਦਾਂ ਮੂੰਹੋਂ ਮੂੰਹ ਗੱਲ ਕਰ ਲੈਂਦੇ ਆ ਜਿਹੜੀ ਕਰਨੀ ਆ। ਨਾਲੇ ਹੁਣ ਆਖਰ ਨੂੰ ਸੱਚ ਤਾਂ ਸਾਹਮਣੇ ਆ ਹੀ ਗਿਆ ਵਾ, ਤੇ ਤੁਸੀਂ ਦੱਸ ਦੋ ਹਾਂ ਕਿ ਮੈਂ ਨਸ਼ੇ ਕਰਦਾ ਆ, ਮੈਂ ਉੱਥੇ ਕੀ ਕਰ ਲੈਣਾ ਵਾ? ਆਖਰ ਨੂੰ ਤੁਹਾਨੂੰ ਸਮਝਾਉਣਾ ਹੀ ਆ, ਹੋਰ ਮੈਂ ਕੀ ਕਰ ਲੂੰਗੀ? ਗਾੜੀਆਂ ਹੋਰ ਹੀ ਉਲਟਾ ਪੈਂਦੇ ਆ। ਸੱਚੀ ਮੇਰੀ ਤੇ ਜ਼ਿੰਦਗੀ ਖਰਾਬ ਹੋ ਗਈ ਆ, ਨਾ ਮੈਂ ਕਿਸੇ ਨੂੰ ਕੁਝ ਦੱਸਣ ਜੋਗੀ ਨਾ ਕੁਛ ਹੋਰ। ਕੀ ਕਰਾਂ? ਇੱਕ ਤੇ ਜੀ ਕਰਦਾ ਇੱਥੋਂ ਨਿਕਲ ਹੀ ਜਾਵਾਂ ਕਿਸੇ ਪਾਸੇ, ਮਨ ਨਹੀਂ ਲੱਗਣ ਦਿਆ ਹੈਗਾ ਇੱਥੇ ਘਰ ਦੇ ਵਿੱਚ। ਇੱਕ ਦੀਦੀ ਆ, ਉਹ ਬਾਰ-ਬਾਰ ਆਖੀ ਜਾਂਦੇ ਆ, ਚੱਲ ਕੋਈ ਨਹੀਂ ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਊਗਾ। ਮੈਨੂੰ ਨਹੀਂ ਲੱਗਦਾ ਕੁਛ ਠੀਕ ਹੋਊਗਾ। ਕੀ ਠੀਕ ਹੋਣਾ ਵਾ? ਸਾਰੀ ਜ਼ਿੰਦਗੀ ਤੇ ਖਰਾਬ ਹੋ ਗਈ ਆ, ਇਹ ਤੋਂ ਵੱਧ ਹੋਰ ਕੀ ਹੋਣਾ ਵਾ ਮੇਰੇ ਨਾਲ?
ਦੋਵਾਂ ਜਾਣੀਆਂ ਨੇ ਕਿੱਦਾਂ ਬਾਹਰ ਮੇਲਾ ਲਾਇਆ ਵਾ, ਆਂਢ ਗੁਆਂਢ ਸੁਣਾਉਣ ਡਈਆਂ ਕਿੱਦਾਂ, ਸ਼ਰਮ ਹੀ ਹੈ ਨਹੀਂ ਕਿਤੇ।
ਮੰਮੀ, ਤੁਸੀਂ ਬੜਾ ਉੱਥੋਂ ਉੱਠ ਕੇ ਆ ਗਏ ਤੇ ਇੱਥੇ ਬਹਿ ਗਏ ਹੋ, ਤੇ ਉਹਨੂੰ ਵਰਜਿਆ ਨਹੀਂ ਜਾਂਦਾ ਮਾੜਾ ਮੋਟਾ?
ਨਹੀਂ ਵਰਜਨ ਤਾਂ ਡਈ ਹਾਂ, ਜਦੋਂ ਤੁਸੀਂ ਸਿਆਣੀਆਂ ਬਣ ਡੈ ਪਈਆਂ ਮੈਂ ਤਾਂ ਫਿਰ ਆਉਣਾ ਹੀ।
ਜਦੋਂ ਉਹਨੇ ਚਪੇੜ ਮਾਰੀ ਸੀ ਤੇ ਗਾੜੀਆਂ ਖਿੱਚ ਕੇ ਉਹਦੇ ਮਾਰਦੇ ਹਾਂ, ਗਾਂਹ ਤੋਂ ਉਹਦੀ ਹਿੰਮਤ ਨਾ ਹੁੰਦੀ ਉਹਨੂੰ ਕੁਛ ਕਹਿਣ ਦੀ।
ਨਹੀਂ ਉਹ ਸਿਆਣਾ ਬਿਆਣਾ ਕੀ ਕਹਿੰਦੀ ਉਹਨੂੰ ਮੈਂ?
ਕੀ ਕਹਿਣਾ ਵਾ ਉਹਨੂੰ? ਉਹਨੂੰ ਨਾ ਕੱਖ ਵੀ ਕਿਓ ਤੇ ਸਾਡੇ ਦੁਆਲੇ ਉਹਦੇ ਸਾਹਮਣੇ ਹੋ ਜਾ ਕਰੋ।
ਮੇਰੀ ਇੱਕ ਗੱਲ ਸੁਣ, ਸਿਆਣੀ ਬਣ, ਤੂੰ ਸਿਆਣੀ ਆ। ਜੇ ਬਾਹਰ ਜਾ ਕੇ ਕੁਝ ਖਾ ਲੂਗਾ ਫਿਰ ਕੀ ਲੱਭੋਗੀਆਂ, ਕਿੱਥੇ ਨੱਕ ਦਓਗੀਆਂ?
ਮੰਮੀ, ਜਿਹੜੇ ਉਹਦੇ ਚੱਲਣ ਵਾ ਨਾ, ਉਹ ਤੇ ਏਦਾਂ ਵੀ ਨਹੀਂ ਲੱਭਣਾ ਹੈਗਾ ਜਿਹੜੇ ਉਹਦੇ ਹਾਲਾਤ ਵਾ।
ਅੱਛਾ, ਫਿਰ ਤੁਸੀਂ ਤਾਂ ਹੀ ਦੋਵੇਂ ਜਣੀਆਂ ਹੱਥ ਧੋ ਕੇ ਮਗਰ ਪੈ ਗਈਆਂ ਜੋਦੇ।
ਅਸੀਂ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਆ, ਪਰ ਮੈਨੂੰ ਲੱਗਦਾ ਵਾ ਵੀ ਤੁਸੀਂ ਉਹਨੂੰ ਸੁਧਰ ਨਹੀਂ ਦੇਣਾ ਹੈਗਾ।
ਏਦਾਂ ਨਹੀਂ ਸੁਧਰਦੇ ਹੁੰਦੇ, ਹੌਲੀ ਨਾਲ ਬਹਿ ਕੇ ਸਮਝਾਈਦਾ ਹੁੰਦਾ ਵਾ, ਰੌਲਾ ਪਾਇਆ ਨਾ ਸਮਝਦੇ ਲੱਗ ਆਂਢ ਗੁਆਂਢ ਨੂੰ ਪਤਾ ਲੱਗਦਾ।
ਇੰਨੇ ਚਿਰ ਦੇ ਤੁਸੀਂ ਬਹਿ ਕੇ ਸਮਝਾਉਣ ਹੀ ਡਏ ਹੀ ਹੋ ਨਾ, ਸਮਝ ਗਿਆ ਫਿਰ ਉਹ?
ਚੱਲ ਮੈਂ ਨੀ ਕੁੰਦੀ ਤੁਹਾਡੀ ਗੱਲ 'ਚ, ਤੁਸੀਂ ਦੋਵੇਂ ਭੈਣਾਂ ਸਮਝਾ ਲਓ, ਕੀ ਪਤਾ ਤੁਹਾਡੇ ਆਖੇ ਸਮਝੀ ਜਾਵੇ।
ਤੁਸੀਂ ਤੁਸੀਂ ਤਾਂ ਕੁਣੋਂ ਫੇਰ ਨਹੀਂ ਰਹਿਣਾ ਹੈਗਾ, ਸਮਝਾਉਣ ਨੂੰ ਤੇ ਲਿਆ ਹੀ ਸਮਝਾ ਲੈਨੇ ਆ।
ਤੇ ਮੈਂ ਫਿਰ ਏਦਾਂ ਕਰਦੀ ਆ, ਮਹੀਨਾ ਇੱਕ ਮੈਂ ਘਰੋਂ ਚਲ ਜਾਂਦੀ ਆ, ਤੁਸੀਂ ਰਹਿ ਪਓ ਘਰ ਤੇ ਸਮਝਾ ਲਓ ਨਾਲੇ ਉਹਨੂੰ।
ਚੱਲ ਵੇਖ ਲਓ ਆਪਣੀ ਮਰਜ਼ੀ, ਜਾਣਾ ਵਾ ਤੇ ਚੱਲ ਜਾਓ, ਤੇ ਫਿਰ ਤੁਹਾਨੂੰ ਅਸੀਂ ਸੁਧਾਰ ਕੇ ਦੱਸਾਂ।
ਵੇਖ ਕਿੱਡੀ ਜ਼ਬਾਨ ਵਾ, ਘਰ ਬਾਹਰ ਮੈਂ ਐਸੇ ਕੰਮ ਨੂੰ ਬਣਾਇਆ ਹੋਣਾ ਵੀ ਘਰੋਂ ਜਾਵਾਂ। ਮੈਂ ਤਾਂ ਤੈਨੂੰ ਪਰਖਣ ਹੀ ਨਹੀਂ ਹਾਂ ਵੀ ਕੀ ਆਨੀ ਆ, ਦਿਖਾਤੇ ਨਾ ਆਪਣੇ ਰੰਗ ਵੀ ਚਲ ਜਾ ਘਰੋਂ, ਘਰੋਂ ਕੱਢੂ ਤੁਹਾਨੂੰ, ਮੈਂ ਕਿਉਂ ਘਰੋਂ ਜਾਵਾਂ?
ਮੰਮੀ, ਅਸੀਂ ਤੇ ਨਹੀਂ ਹੁਣ ਘਰੋਂ ਜਾਂਦੀਆਂ, ਤੇ ਨਾ ਮੈਂ ਕਦੀ ਨਾ ਹੀ ਲਿਆ ਵਾ ਘਰੋਂ ਜਾਣ ਦਾ। ਗੱਲ ਗੱਲ ਤੇ ਤੇ ਤੁਸੀਂ ਕਹਿਣ ਡੈ ਪੈਂਦੇ ਹੀ ਹੋ, ਤੇ ਫਿਰ ਜੇ ਉਹਨੂੰ ਸੁਧਾਰਨਾ ਵਾ ਫਿਰ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ।
ਨਹੀਂ ਮੇਰੇ ਨਾਲ ਮੱਥਾ ਨਾ ਲਾ, ਅੱਗੇ ਮੁੰਡੇ ਦੇ ਦੁਆਲੇ ਹੋਈ ਆ, ਹੁਣ ਆਣ ਕੇ ਮੇਰੇ ਦੁਆਲੇ ਹੋ ਗਈਆਂ। ਆ ਜੋੜੇ ਤੇਰੇ ਗਾੜੀ ਹੱਥ, ਜਾ ਜਾ ਕੇ ਤੇ ਕੰਮ ਕਰ ਲੈ ਕੋਈ।
ਤੁਸੀਂ ਤੇ ਬਸ ਤੁਹਾਨੂੰ ਕੋਈ ਗੱਲ ਕਹੋ ਨਾ ਤੇ ਤੁਸੀਂ ਤੇ ਹੱਥ ਹੀ ਜੋੜਿਆ ਕਰੋ ਗਾੜੀ ਬਸ, ਹੋਰ ਨਾ ਤੁਸੀਂ ਕੱਖ ਵੀ ਕਰਿਓ।
ਹੱਦ ਹੀ ਹੋ ਗਈ ਤੇਰੇ ਵਾਲੀ, ਬੋਲਣੋਂ ਹਟਦੀ ਨਹੀਂ, ਹਟਦੀ ਨਹੀਂ ਕਿਤੇ।
ਇਹ ਨਹੀਂ ਕਹਿਣਾ ਵੀ ਚੱਲ ਰਲ ਮਿਲ ਕੇ ਤੇ ਉਹਨੂੰ ਸਮਝਾ ਲਈਏ, ਉਹਨੂੰ ਸੁਧਾਰ ਲਈਏ, ਗਾੜੀਆਂ ਬਸ ਸਾਨੂੰ ਖਾਣ ਪੈਣਾ ਹੁੰਦਾ ਵਾ ਬਸ।
ਮੈਂ ਤੈਨੂੰ ਕਿਹਾ ਨਾ ਵੀ ਤੁਸੀਂ ਦੋਵੇਂ ਜਾਣੀਆਂ ਬੜੀਆਂ ਸਿਆਣੀਆਂ ਜੇ, ਸਮਝਾ ਲਓ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਮੈਂ ਗੱਲ ਦੇ ਵਿੱਚ ਨਹੀਂ ਜਾਣਾ, ਮੈਂ ਤੁਹਾਡਾ ਦੋਵਾਂ ਦਾ ਨਾਂ ਲਿਖਾਉਣਾ ਵੀ ਇਹੋ ਚਾਦਰ ਬਣੀਆਂ ਸੀ।
ਚਲੋ ਠੀਕ ਆ, ਅਸੀਂ ਨਹੀਂ ਕੋਈ ਗੱਲ ਕਰਦੇ ਹੈਗੇ, ਤੇ ਜ- ਜਿਹੜੇ ਹਿਸਾਬ ਨਾਲ ਉਹ ਨਸ਼ੇ ਕਰਨ ਡਿਆ ਵਾ ਨਾ, ਤੇ ਜੇ ਕੱਲ ਨੂੰ ਉਹਨੂੰ ਓਦਾਂ ਕੋਈ ਗੱਲਬਾਤ ਹੋ ਗਈ ਨਾ ਤੇ ਫਿਰ ਕਿਉਂ ਸਾਨੂੰ ਵੀ ਨਾ।
ਆ ਨਹੀਂ ਹੁੰਦੀ, ਜਾ ਜਾ ਕੇ ਕੰਮ ਕਰ। ਗੱਲ ਕਰਨ ਡਈ ਆ ਉਹਨੂੰ,
ਤੁਹਾਡੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ, ਤੁਸੀਂ ਤੇ ਬਸ ਇਹੋ ਉਹ ਕਹਿਣਾ ਹੁੰਦਾ ਵਾ।
ਤਾਂ ਹੀ ਭੱਜੀ ਆਉਂਦੀ ਮੇਰੇ ਵੱਲ। ਇਹਦੀ ਜ਼ਬਾਨ ਕੋ ਨਾ ਜ਼ਿਆਦਾ ਹੀ ਚੱਲਣ ਡੈ ਪਈ ਆ। ਕਰਦੀ ਆ ਉਹਨੂੰ ਮੈਂ ਫੋਨ ਵੀ ਇਹਨੂੰ ਵਰਜ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਉਹ।
ਭਾਬੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂਜੀ, ਆਪਣੇ ਬੜੇ ਵਧੀਆ, ਠੀਕ ਠਾਕ ਆ।
ਕੀ?
ਹੋਰ ਆਇਆ ਭਾਜੀ ਦਾ ਫੋਨ, ਠੀਕ ਠਾਕ ਆ?
ਹਾਂਜੀ ਠੀਕ ਠਾਕ ਆ, ਵਧੀਆ।
ਮਾਸੀ ਜੀ?
ਸਾਰੇ ਠੀਕ ਠਾਕ ਆ, ਮੰਮੀ ਡੈਡੀ ਠੀਕ ਆ?
ਹਾਂਜੀ, ਉਹ ਵੀ ਠੀਕ ਠਾਕ ਸਾਰੇ।
ਅੱਛਾ, ਕੀ ਕਰੀ ਜਾਂਦੇ?
ਕੁਝ ਨੀ, ਬਸ ਵਿਹਲੇ ਆ।
ਅੱਛਾ, ਹੋਰ ਅਭੀ ਹੋਣੀ ਠੀਕ ਆ?
ਹਾਂ, ਬਹੁਤ ਸਾਰੇ ਵਧੀਆ, ਠੀਕ ਠਾਕ ਆ।
ਅੱਛਾ, ਵੀਰ ਜੀ ਦਾ ਕਿ?
ਆਉਣਾ ਨੀ ਤੁਸੀਂ?
ਹਾਂਜੀ ਆਵਾਂਗੇ ਕਿਸੇ ਦਿਨ। ਵੀਰ ਜੀ ਦਾ ਆਇਆ ਫੋਨ?
ਆਏ ਆ ਉਹ ਪਰਸੋਂ ਦੇ।
ਆ ਗਏ ਆ?
ਹਾਂਜੀ।
ਅੱਛਾ ਅੱਛਾ,
ਪਰਸੋਂ ਆਏ ਸ਼ਾਮੀ ਜੀ, ਤੇ ਕੱਲ ਏਦਾਂ ਹੀ ਟਾਈਮ ਨੀ ਲੱਗਾ ਫੋਨ ਕਰਨ ਦਾ।
ਠੀਕ ਆ ਠੀਕ ਆ। ਆਹੋ ਮੇਰਾ ਵੀ ਨਹੀਂ ਇੱਧਰੋਂ ਟਾਈਮ ਲੱਗਾ ਕਰਨ ਦਾ।
ਆਹੋ, ਤੇ ਮੈਂ ਦੱਸਦੀ ਆ ਵੀ ਆ ਗਏ ਆ ਤੇ ਆਇਓ।
ਕੋਈ ਨਹੀਂ ਆਉਂਗੀ ਮੈਂ ਕਿਸੇ ਦਿਨ।
ਹਮ, ਰਾਤ ਰਹਿਣਾ ਜੇ।
ਚੱਲ ਵੇਖੂੰਗੀ ਭਾਬੀ ਮੰਮੀ ਨੂੰ ਪੁੱਛ ਕੇ, ਫਿਰ ਉਹ ਪੁੱਛ ਕੇ ਹੀ ਨਾ ਉਹਨੂੰ।
ਆਹ ਮਾਸੀ ਜੀ ਨੂੰ ਪੁੱਛ ਲਿਓ ਤੇ ਚੱਲ ਰਹਿ ਪਿਓ।
ਆਹ ਕੋਈ ਨਹੀਂ ਮੈਂ ਪੁੱਛ ਕੇ ਵੇਖੂੰਗੀ ਭਲਾ।
ਚਲੋ ਠੀਕ ਆ, ਹੋਰ?
ਹਾਂਜੀ ਠੀਕ ਆ,
ਚਲੋ ਠੀਕ ਫਿਰ, ਮੈਨੂੰ ਮੰਮੀ ਹੁਣੀ ਆਵਾਜ਼ਾਂ ਡਏ ਮਾਰਨ।
ਚਲੋ ਠੀਕ ਆ, ਚੰਗਾ।
ਚੰਗਾ।
ਲੈ ਵੀਰ ਜੀ ਆਏ ਆ, ਚੱਲ ਮੰਮੀ ਨੂੰ ਪੁੱਛਦੀ ਆ ਤੇ ਜਾਨੀ ਆ, ਤੇ ਜਾ ਕੇ ਨਾ ਰਹਿ ਕੇ ਆਉਂਗੀ ਇੱਕ ਅੱਧਾ ਦਿਨ, ਇੱਥੇ ਤੇ ਇਹੋ ਕਿੜਕਿੜ ਹੀ ਰਹਿਣੀ। ਚੱਲ ਪੁੱਛ ਕੇ ਆਉਣੀ ਮੰਮੀ ਨੂੰ ਭਲਾ।
ਰੁਪਿੰਦਰ, ਕੱਪੜੇ ਜੋੜਨ ਡਈ ਆ?
ਹਾਂਜੀ, ਆਇਓ ਦੀਦੀ। ਕੱਪੜੇ ਦੀ ਧੋਤੇ ਹੀ ਤੇ ਮੈਂ ਕਿਹਾ ਤੈਅ ਕਰਕੇ ਰੱਖ ਹੀ ਲਵਾਂ, ਫਿਰ ਖਲਾਰਾ ਪਿਆ ਰਹਿੰਦਾ ਵਾ।
ਚੱਲ ਵਧੀਆ ਕੀਤਾ।
ਹਾਂਜੀ, ਆਜੋ।
ਮੈਂ ਤੇਰੇ ਵੱਲ ਆਈ ਸੀ, ਮੈਂ ਕਿਹਾ ਵੀਰ ਜੀ ਆਇਆ ਵਾ, ਫੋਨ ਆਉਣ ਡਿਆ ਸੀ ਭਾਬੀ ਦਾ।
ਹਾਂਜੀ। ਹੁਣ?
ਆਹੋ।
ਅੱਛਾ ਅੱਛਾ, ਘਰ ਆ ਗਏ ਆ?
ਆ ਗਏ ਆ ਤੇ ਉਹ ਆਖਣ ਡੇ ਸੀਗੇ ਕਿ ਮਿਲ ਜਾ ਆ ਕੇ।
ਅੱਛਾ। ਅੱਛਾ।
ਤੇ ਮੈਂ ਆਖਣ ਡਈ ਆ, ਮੈਂ ਕਿਹਾ ਚੱਲ ਮੈਂ ਇਕੱਲੀ ਨੇ ਵੀ ਤੇ ਜਾਣਾ ਹੀ ਆ, ਦੋਵੇਂ ਜਾਣੀਆਂ ਨਾ ਚੱਲ ਜੀਏ, ਨਾਲੇ ਤੂੰ ਵੀ ਆਖਣ ਡਈ ਵੀ ਮੇਰਾ ਦਿਲ ਕਰਨ ਡਿਆ ਜਾਣ ਨੂੰ।
ਹਾਂਜੀ। ਚੱਲ ਦੀਦੀ, ਤੁਸੀਂ ਹੋ ਆਓ ਹੁਣ ਜਾ ਕੇ, ਮੈਂ ਕੋਈ ਨਹੀਂ ਫੇਰ ਜਾਊਂਗੀ। ਹੈ ਨਹੀਂ ਹਲੇ ਮਨ ਜਿਹਾ ਨਹੀਂ ਕਰਨ ਦਿਆ ਮੇਰਾ ਕਿਤੇ ਜਾਣ ਨੂੰ।
ਚੱਲ ਰੁਪਿੰਦਰ, ਚੱਲ ਜਾਂਦੇ ਤੇ ਤੇਰਾ ਵੀ ਮਨ ਹੋਰ ਥੇ ਹੋ ਜਾਣਾ ਸੀਗਾ।
ਫੇਰ ਦੀਦੀ ਮੰਮੀ ਨੇ ਕਹਿਣਾ ਵਾ ਵੀ ਦੋਵੇਂ ਜਾਣੀਆਂ ਤੁਰ ਪਈਆਂ ਵਾ। ਹੁਣ ਚੱਲ ਕੋਈ ਨਹੀਂ, ਮੈਂ ਘਰ ਰਹਿੰਦੀ, ਮੈਂ ਘਰ ਦਾ ਕੰਮ ਕੁਮ ਵੇਖ ਲੈਨੀ ਆ। ਤੁਸੀਂ ਕੋਈ ਨਹੀਂ ਰਹਿ ਆਓ, ਜੇ ਰਹਿਣਾ ਵੀ ਹੈ ਦੋ ਦਿਨ ਤੇ ਰਹਿ ਵੀ ਆਇਓ।
ਰਹਿਣ ਕਿੱਥੇ ਦੇਣਾ ਉਹਨੇ ਰੁਪਿੰਦਰ, ਪਤਾ ਤਾਂ ਤੈਨੂੰ ਹੈਗਾ ਹੀ ਆ ਉਹਦਾ।
ਹਾਂਜੀ। ਚੱਲ ਵੇਖ ਲਓ ਕੋਈ ਨਹੀਂ ਪੁੱਛ ਕੇ, ਜੇ ਮੰਨਦੇ ਆ ਤੇ ਕੋਈ ਨਹੀਂ ਰਹਿ ਆਇਓ, ਕਦੇ ਦੇ ਤੇ ਗਏ ਆ ਕਿਤੇ।
ਚੱਲ ਕੋਈ ਨਹੀਂ, ਪੁੱਛਦੀ ਆ ਮੈਂ ਉਹਨੂੰ ਕੀ ਆਂਦੀ ਆ।
ਆਹੋ।
ਮੈਂ ਤਾਂ ਆਂਦੀ ਸੀ ਚੱਲ ਤੂੰ ਵੀ ਚੱਲ ਪੈਂਦੀ ਨਾਲ ਤੇ ਚੱਲ ਹੋ ਆਉਣਾ ਸੀ ਦੋਵਾਂ ਜਣੀਆਂ ਨੇ।
ਨਹੀਂ ਦੀਦੀ, ਹੁਣ ਤੁਹਾਨੂੰ ਪਤਾ ਮੇਰਾ ਨਾ ਇਹਨਾਂ ਵੱਲ ਬੜਾ ਧਿਆਨ ਜਿਹਾ ਰਹਿੰਦਾ ਵਾ। ਹੁਣ ਵੇਲੇ ਸਵੇਰ ਦੇ ਗਏ ਤੇ ਹਲੇ ਆਏ ਨਹੀਂ, ਰੋਟੀ ਹਲੇ ਸਵੇਰ ਦੀ ਖਾਣੀ ਆ ਸਗੋਂ।
ਅੱਛਾ।
ਤੇ ਮੈਂ ਚੱਲ ਆਉਂਦੇ ਹੁਣ ਰੋਟੀ ਰਾਟੀ ਫੜਾਉਣੀ ਆ।
ਚੱਲ ਕੋਈ ਨਹੀਂ, ਵੇਖ ਲਾ ਫਿਰ ਤੇ ਕੋਈ ਗੱਲ ਨਹੀਂ, ਮੈਂ ਪੁੱਛ ਕੇ ਵੇਖ ਲੈਨੀ, ਜੇ ਤੇ ਕਹੂਗੀ ਰਹਿਣ ਵੱਲੋਂ ਤੇ ਰਹਿ ਪਊਂਗੀ, ਜੇ ਨਾ ਤੇ ਫਿਰ ਆਉਣਾ ਹੀ ਪੈਣਾ ਵਾ।
ਆਹੋ, ਕੋਈ ਨੀ ਤੁਸੀਂ ਹੋ। ਆਹੋ, ਨਹੀਂ ਕੋਈ ਨਹੀਂ, ਪੁੱਛ ਲਓ ਤੁਸੀਂ ਮੰਮੀ ਨੂੰ, ਕੰਮ ਦੀ ਨਾ ਫਿਕਰ ਕਰਿਓ, ਕੰਮ ਮੈਂ ਕਰ ਲੈਣਾ, ਸਾਂਭ ਲੈਣਾ ਵਾ ਮਗਰੋਂ। ਕੋਈ ਨਹੀਂ, ਤੁਸੀਂ ਜੇ ਜਾਣਾ ਤਾਂ ਚੱਲ ਜਾਓ, ਕੋਈ ਨਹੀਂ।
ਚੱਲ ਕੋਈ ਨਹੀਂ, ਫਿਰ ਮੈਂ ਪੁੱਛਦੀ ਆ ਭਲਾ ਉਹਨੂੰ।
ਆਹੋ, ਕੋਈ ਨਹੀਂ ਤੁਸੀਂ ਪੁੱਛ ਲਓ। ਚੱਲ ਜੇ ਜਾਣਾ ਵੀ ਉਹ ਵਿਚਾਰੀ ਹੋ ਆਊਗੀ, ਕਦੇ ਦੀ ਤੇ ਕਿਤੇ ਗਈ ਆ। ਮੰਮੀ ਵੀ ਨਾ ਜਾਣ ਕੇ ਐਵੇਂ ਇਦਾਂ ਕਰਦੇ ਆ। ਫਿਰ ਕੀ ਆ, ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ, ਪੇਕਿਆਂ ਦੇ ਵੀ ਜਾਣਾ ਆਉਣਾ ਪੈਂਦਾ ਵਾ, ਕਿਸੇ ਭੈਣ ਹੋਰ ਭੈਣ ਭਰਾ ਦੇ ਵੀ ਜਾਣਾ ਪੈਂਦਾ ਆ। ਹੁਣ ਇਹ ਥੋੜਾ ਵਾ ਵੀ ਘਰੋਂ ਨਿਕਲਣਾ ਹੀ ਨਹੀਂ ਹੁੰਦਾ ਵੀ। ਮੰਮੀ ਵੀ ਐਵੇਂ ਜਾਣ ਕੇ ਹੱਦ ਹੀ ਕਰਦੇ ਆ। ਚੱਲ ਕੋਈ ਨਹੀਂ, ਕੰਮ ਦੀ ਨਾ ਫਿਕਰ ਕਰਨ, ਕੰਮ ਤੇ ਮੈਂ ਕਰ ਹੀ ਲੈਣਾ ਵਾ ਮਗਰੋਂ। ਚੱਲ ਕੋਈ ਨਹੀਂ, ਜਾਣ ਲੱਗਿਆ ਫੇਰ ਦੀਦੀ ਨੂੰ ਕਹੂੰਗੀ ਵੀ ਜੇ ਰਹਿਣਾ ਹੋਊ ਤਾਂ ਕੋਈ ਨਹੀਂ ਰਹਿ ਆਇਓ ਤੁਸੀਂ।
ਮੰਮੀ, ਮੈਂ ਪਿੰਡ ਜਾਣਾ ਸੀ ਮਾੜਾ ਜਿਹਾ।
ਪਿੰਡ ਜਾਣਾ ਸੀ? ਕੰਮ ਆ ਕੋਈ ਪਿੰਡ?
ਉਹ ਵੀਰ ਜੀ ਆਏ ਸੀ ਬਾਹਰੋਂ, ਪਰਸੋਂ ਦੇ ਆਏ ਆ ਤੇ ਉਹ ਆਖਣ ਡੇ ਵੀ ਚੱਲ ਮਿਲ ਜਾ ਆ ਕੇ।
ਨਾ ਤੇਰੀਆਂ ਕਿੰਨੀਆਂ ਕੁ ਬਾਵਾਂ ਆਕੜੀਆਂ ਵੀ ਤੂੰ ਵੀਰ ਨੂੰ ਮਿਲਣ ਜਾਣਾ? ਵੀਰ ਆਇਆ ਵਾ ਤਾਂ ਉਹ ਵੀ ਇੱਥੇ ਆ ਸਕਦਾ।
ਮੰਮੀ, ਦੋ ਹੀ ਸਾਲਾਂ ਬਾਅਦ ਉਹ ਆਇਆ ਵਾ ਤੇ ਕੀ ਆ ਜੇ ਮੈਂ ਮਿਲਣ ਚੱਲ ਜੂੰਗੀ ਤੇ?
ਤੇ ਉਹ ਨਹੀਂ ਮਿਲਣ ਆ ਸਕਦਾ?
ਉਹ ਵੀ ਆ ਜਾਊਗਾ।
ਨਹੀਂ, ਜਾ ਜਾ ਕੇ ਤਾਂ ਕੰਮ ਕਰ, ਗਰਮੀ ਉੱਤੇ ਗੋਡੇ ਗੋਡੇ ਆ। ਤੈਨੂੰ ਤੇ ਇਹੋ ਹੀ ਆ ਵੀ ਫਿਰਨ ਦਾ ਹੀ ਆਸਰਾ, ਕਦੀ ਸ਼ਹਿਰ ਚਲ ਜਾ, ਕਦੀ ਪੇਕੇ ਚਲ ਜਾ, ਕਦੀ ਕਿਤੇ ਚਲ ਜਾ।
ਕਿੰਨਾ ਕੁ ਮੰਮੀ ਫਿਰਨ ਡਈ ਆ, ਪੇਕੇ ਗਈ ਨੂੰ ਕਿੰਨਾ ਚਿਰ ਹੋ ਗਿਆ ਵਾ ਅੱਗੇ, ਤੇ ਹੁਣ ਉਹ ਆਇਆ ਵਾ ਤੇ ਫੋਨ ਕਰਨ ਡਿਆ, ਤੇ ਜੇ ਮੈਂ ਚੱਲ ਜੂੰਗੀ ਤੇ ਫਿਰ ਕੀ ਆ?
ਚੱਲ ਕੋਈ ਨਹੀਂ, ਵੇਖਾਂਗੇ ਵਿਚਾਰਾਂਗੇ ਵੀ ਜਾਣਾ ਕਿ ਨਹੀਂ, ਘਰ ਦੇ ਕੰਮ ਤੇ ਕਰ ਲੈ।
ਕੰਮ ਸਾਰੇ ਹੋਏ ਆ।
ਕਿਤੇ ਨੀ ਗਾ ਜਾਣਾ, ਕੋਈ ਨਹੀਂ, ਦੋ ਚਾਰ ਦਿਨ ਕੱਢ ਫਿਰ ਜਾਇਆ ਜਾਊਗਾ।
ਮੰਮੀ ਮੈਂ ਜਾਣਾ ਵਾ, ਮੇਰਾ ਜੀ ਕਰਨ ਡਿਆ ਜਾਣ ਨੂੰ।
ਫਿਰ ਮਰਜ਼ੀ ਵੇਖ ਲੈ ਆਪਣੀ, ਜੇ ਤੂੰ ਜਾਣਾ ਹੀ ਇਹੋ ਜਿੱਦ ਰੱਖਣੀ ਸੀ ਤੇ ਫਿਰ ਮੈਨੂੰ ਪੁੱਛਣ ਕੀ ਕਰਨ ਨੂੰ ਆਈ ਤੂੰ?
ਫੇਰ ਤੁਸੀਂ ਕਹਿਣਾ ਮੈਨੂੰ ਪੁੱਛ ਕੇ ਨਹੀਂ ਗਈ।
ਚੱਲ ਤੂੰ ਦੱਸਣ ਆਈ ਆ, ਪੁੱਛਣ ਥੋੜਾ ਆਈ ਆ। ਤੂੰ ਤਾਂ ਕਹਿਣੀ ਮੈਂ ਜਾਣਾ ਵਾ। ਜੇ ਜਾਣਾ ਵਾ ਨਾ ਤੇ ਮੇਰੀ ਗੱਲ ਸੁਣ ਲਾ, ਹੁਣ ਜਾ ਤੇ ਸ਼ਾਮਾਂ ਨੂੰ ਘਰ ਆਉਣੀ ਚਾਹੀਦੀ ਆ।
ਚਲੋ ਠੀਕ ਆ, ਆ ਜਾਊਂਗੀ, ਕੋਈ ਗੱਲ ਨਹੀਂ।
ਇਹ ਨਾ ਹੋਵੇ ਵੀ ਇੱਥੋਂ ਲਾਰਾ ਲਾ ਕੇ ਚੱਲ ਜੇ ਤੇ ਮੁੜ ਕੇ ਉੱਥੇ ਜਾ ਕੇ ਚੇਤਾ ਹੀ ਭੁੱਲ ਜੇ ਵੀ ਜਾਣਾ ਵੀ ਆ ਵਾਪਸ ਮੈਂ।
ਨਹੀਂ, ਆ ਜਾਊਂਗੀ।
ਚੱਲ ਜਾ, ਚੱਲ ਜਾ ਫਿਰ। ਮੈਂ ਤਾਂ ਨਹੀਂ, ਹੱਦ ਹੋ ਗਈ ਆ। ਜੇ ਭਰਾ ਆ ਉਹ ਨਹੀਂ ਆ ਸਕਦਾ, ਉਹ ਆਉਂਦਾ ਮਿਲਣੇ ਨੂੰ, ਇਹਨੇ ਪੁੱਠ ਚੁੱਕ ਲਿਆ, ਦੋਹੀਂ ਸਾਲੀ ਆਇਆ, ਦੋਹੀਂ ਸਾਲੀ ਆਇਆ, ਬਸ ਇੱਕੋ ਹੀ ਗੱਲ ਫੜੀ ਆ।
ਵੇਖਾਂ ਇਹਦੇ ਕੰਮ, ਅੱਵਲ ਤੇ ਮੈਂ ਜਾਣ ਦਾ ਨਾਂ ਹੀ ਨਹੀਂ ਲੈਂਦੀ। ਕਿੰਨਾ ਚਿਰ ਹੋ ਗਿਆ ਮੈਨੂੰ ਗਈ ਨੂੰ। ਜੇ ਹੁਣ ਉਹ ਆ ਹੀ ਗਿਆ ਵਾ ਤੇ ਮੈਂ ਕਿਹਾ ਚੱਲ ਮਿਲ ਆਉਣੀ ਆ, ਫੇਰ ਵੀ ਇਹ ਨਾ ਬਸ ਇਹਦਾ ਇਹੋ ਹੀ ਕੰਮ ਰਹਿੰਦਾ, ਸ਼ਾਮਾਂ ਨੂੰ ਆ ਜੀ। ਮੈਂ ਤਾਂ ਨਹੀਂ ਹੁਣ ਸ਼ਾਮਾਂ ਨੂੰ ਆਉਂਦੀ, ਹੁਣ ਤੇ ਮੈਂ ਦੋ ਦਿਨ ਰਹਿ ਕੇ ਹੀ ਆਉਂਗੀ। ਕਰ ਲਾ ਤੂੰ ਜੋ ਤੇਰੇ ਕੋ ਹੁੰਦਾ। ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਰਾਜੀ ਪੁੱਤ?
ਹਾਂਜੀ, ਤੁਸੀਂ ਦੱਸੋ?
ਠੀਕ ਆ।
ਮੇਰੀ ਧੀ ਆਈ, ਦੱਸਿਆ ਹੀ ਨਹੀਂ ਆਉਣ ਲੱਗੀ ਨਾ।
ਸਤਿ ਸ਼੍ਰੀ ਅਕਾਲ ਮੰਮੀ।
ਹੈਂ? ਹੋਰ ਸੁਣਾ।
ਮੈਂ ਚੱਲ ਵੀਰ ਜੀ ਆਏ ਆ ਤੇ ਮਿਲ ਕੇ ਆਉਣੀ ਆ।
ਅੱਛਾ, ਹੋਰ ਸੁਣਾ ਦਿਲਬਾਗ ਦਾ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਆਉਂਦਾ ਫੋਨ?
ਹਾਂਜੀ।
ਅੱਛਾ, ਚੱਲ ਆ ਜਾ, ਆ ਜਾ।
ਇੱਥੇ ਆ ਜਾਓ ਡੈਡੀ। ਹੋਰ ਸੁਣਾਓ, ਕਿੱਦਾਂ ਸਿਹਤਾਂ?
ਛੇ ਠੀਕ ਆ।
ਅੱਛਾ, ਵੀਰ ਜੀ ਗਏ ਕਿਤੇ?
ਹਾਂ, ਨਹੀਂ, ਇੱਥੇ ਹਵੇਲੀ ਵੱਲ ਹੋਣੇ ਆ।
ਨਹੀਂ, ਇੱਥੇ ਹੀਗਾ, ਆ ਜਾਂਦਾ ਵਾ।
ਅੱਛਾ ਅੱਛਾ, ਹੋਰ ਠੀਕ ਠਾਕ ਆ ਨਾ?
ਹਾਂ, ਠੀਕ ਠਾਕ।
ਹਾਂ, ਠੀਕ, ਵਧੀਆ।
ਲੈ,
ਆਪਣਾ ਦੱਸੋ ਤੁਸੀਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੇ?
ਹਾਂਜੀ, ਠੀਕ, ਵਧੀਆ, ਤੁਸੀਂ ਦੱਸੋ?
ਆਪਣਾ ਬੜਾ ਵਧੀਆ,
ਵਧੀਆ ਰਿਹਾ ਸਫ਼ਰ?
ਬੜਾ ਵਧੀਆ।
ਚਲੋ ਵਧੀਆ ਹੀ ਚਾਹੀਦਾ।
ਹੋਰ ਆਇਆ ਦਿਲਬਾਗ ਦਾ ਫੋਨ ਫਾਨ?
ਹਾਂਜੀ, ਆਇਆ ਸੀ, ਠੀਕ ਆ।
ਚਲੋ ਠੀਕ ਹੀ ਚਾਹੀਦਾ।
ਜੈ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ?
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਬਹਿ ਜਾਓ। ਮੈਂ ਹਾਂ ਵਧੀਆ, ਪਾਣੀ ਲੈ ਆਵਾਂ।
ਲੈ।
ਲੱਗ ਗਿਆ ਝੋਨਾ ਝਾਨਾ?
ਹਾਂਜੀ, ਲੱਗ ਗਿਆ ਵਾ।
ਅੱਛਾ, ਹੋਰ ਰੁਪਿੰਦਰ ਦਾ ਕੀ ਹਾਲ ਵਾ?
ਹੂੰ। ਰੁਪਿੰਦਰ ਵੀ ਠੀਕ ਹੀ।
ਠੀਕ ਵਾ?
ਹਾਂਜੀ।
ਤੇ ਨਾਲ ਹੀ ਲੈ ਆਉਂਦੀ ਤੂੰ।
ਨਾਲ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਆ ਜਾਂਗੇ, ਨਾਲ ਲਵਲੀ ਆ ਜਾਊਗਾ।
ਹਾਂ।
ਅਜੇ ਡੇ ਸੀ, ਫਿਰ ਉਹ ਬੱਤੀ ਬੁੱਤੀ ਆਉਂਦੀ, ਪਾਣੀ ਪੂਣੀ ਵੇਖਣਾ ਹੁੰਦਾ ਉਹਨੇ।
ਅੱਛਾ ਅੱਛਾ, ਠੀਕ ਆ।
ਹੂੰ। ਆਉਣਾ ਨਹੀਂ ਦਿਲਬਾਗ ਨੇ ਜੇ?
ਨਹੀਂ ਅਜੇ, ਉਹਨਾਂ ਦਾ ਲੱਗ ਜਾਣਾ ਅਜੇ ਟਾਈਮ।
ਹੂੰ। ਠੀਕ ਆ।
ਉਹਨਾਂ ਨੂੰ ਅਜੇ ਛੁੱਟੀ ਨਹੀਂ ਮਿਲਣ ਡਈ।
ਠੀਕ ਆ।
ਹਾਂਜੀ।
ਤੇ ਤੁਸੀਂ ਆਪਣੀ ਦਲਜਿੰਦਰ ਮੰਮੀ ਨਾਲ ਲੈ ਆਉਂਦੇ।
ਮੰਮੀ ਵੀ ਫਿਰ ਉਹ ਠੀਕ ਠੂਕ ਜੀ ਨਹੀਂ ਸੀ ਤੇ ਮੈਂ ਤਾਂ ਕਰਕੇ ਫਿਰ ਕਿਹਾ ਹੀ ਨਹੀਂ।
ਚੱਲ ਕੋਈ ਨਹੀਂ, ਆ ਜਾਂਦੀ ਘੜੀ ਕਿ ਹੁਣ ਕੱਲੀ ਆਈ ਤੇ ਨਾਲ ਆ ਜਾਂਦੀਆਂ ਦੋਵੇਂ ਜਾਣੀਆਂ।
ਮੈਂ ਕਿਹਾ ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਆ ਜਾਂਗੇ ਨਾ, ਗੱਡੀ ਤੇ ਆ ਜਾਂਗੇ ਫਿਰ ਨਾਲ ਲਵਲੀ ਨੂੰ ਲੈ ਕੇ ਤੇ ਫਿਰ ਚੱਲ ਹੋ ਆਵਾਂਗੇ।
ਹਾਂ।
ਹੁਣ ਇਹਦਾ ਪਤਾ ਲੱਗਾ ਸੀ ਵੀ ਆਇਆ ਵਾ ਤੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਕਿਹਾ ਚੱਲ ਮੈਂ ਤੇ ਮਿਲ ਕੇ ਆਵਾਂ।
ਹੋਰ ਲਵਲੀ ਦਾ ਕਿੱਦਾਂ ਕਰਦਾ ਕੰਮ ਕਾਰ ਕਿ ਨਹੀਂ?
ਹਾਂਜੀ, ਕਰੀ ਜਾਂਦਾ।
ਠੀਕ ਆ। ਆਹ ਚਲੋ ਝੋਨੇ ਝਾਨੇ ਉਹਦੇ ਸਿਰ ਤੇ ਹੀ ਆ ਕਿ।
ਹਾਂਜੀ।
ਸਹੀ ਆ।
ਇਕੱਲੇ ਦੇ ਸਿਰ ਤੇ ਵਿਚਾਰੇ ਦੇ ਤੇ ਕਿੰਨੀ, ਤੇ ਚੱਲ ਆ ਹੀ ਜਾਇਆ ਕਰੇ ਦਿਲਬਾਗ ਇਹਨਾਂ ਦਿਨਾਂ ਚ, ਦਿਨ ਦਸ ਦਿਨ, ਫਿਰ ਕੀ।
ਮੰਮੀ ਫਿਰ ਛੁੱਟੀ ਨਹੀਂ ਨਾ ਮਿਲਦੀ ਉਹਨੂੰ ਵੀ, ਡਿਆ ਤਾਂ ਹੈਗਾ ਕੋਸ਼ਿਸ਼ ਕਰਨ ਹੁਣ।
ਹਾਂ।
ਨੌਕਰੀ ਦਾ ਕੰਮ ਆ, ਉਹ ਕਿਹੜਾ ਘਰ ਦਾ ਕੰਮ ਆ।
ਆ ਤੇ ਸਹੀ ਵੇਖਾ, ਸਾਡਾ ਆ ਹੀ ਜਾਂਦਾ ਵਿਚਾਰਾ।
ਇਹਦਾ ਨੌਕਰੀ ਇਹਦੀ ਉਸ ਹਿਸਾਬ ਦੀ ਆ।
ਹੋਰ ਦੂਜੀ ਛੋਟੀ ਕੁੜੀ ਦਾ ਕਿੱਦਾਂ ਸਾਡੀ ਦਾ, ਰੁਪਿੰਦਰ ਦਾ?
ਉਹ ਵਧੀਆ ਵਾ ਵੀਰ ਜੀ।
ਠੀਕ ਠਾਕ ਆ?
ਹਾਂਜੀ ਹਾਂਜੀ ਡੈਡੀ ਕਰਦੀ ਆ।
ਕਰਦੀ ਕੰਮ ਕਾਰ? ਹਾਂ।
ਰਲ ਮਿਲ ਕੇ ਕਰਦੀਆਂ ਕਿ ਚਾਹੇ ਐਵੇਂ?
ਨਹੀਂ ਮੰਮੀ, ਕੰਮ ਤੇ ਰਲ ਮਿਲ ਕੇ ਕਰ ਲਈਦਾ ਵਾ।
ਹਾਂ।
ਤੇ ਕਰਨਾ ਵੀ ਰਲ ਮਿਲ ਕੇ ਆ, ਸਾਨੂੰ ਉਲਾਂਭਾ ਨਾ ਕੋਈ ਆਵੇ।
ਨਹੀਂ, ਚੰਗੀ ਆ ਵਿਚਾਰੀ, ਉਹ ਤਾਂ ਨਹੀਂ ਕੋਈ ਗੱਲਬਾਤ ਕਰਦੀ ਹੈਗੀ, ਪਤਾ
ਹੂੰ।
ਠੀਕ।
ਹੀ ਆ ਤੁਹਾਨੂੰ।
ਸੱਸ ਵੀ ਚੰਗੀ ਰਹਿੰਦੀ ਉਹਦੇ ਨਾਲ?
ਹਾਂਜੀ, ਚੰਗੀ ਆ।
ਹਾਂ।
ਆ ਵੇਖ ਲਾ ਕਿੱਦਾਂ ਰਿਸ਼ਤਾ ਕਰਾਇਆ ਸੀ ਉਦੋਂ, ਤੇ ਐਂ ਰਲ ਮਿਲ ਕੇ ਰਹਿਣਾ ਵਾ।
ਨਹੀਂ ਵੀਰ ਜੀ, ਰਲ ਮਿਲ ਕੇ ਹੀ ਰਹੀਦਾ ਵਾ।
ਹਾਂ।
ਚੁੱਪ ਜੀ ਕਿਉਂ ਹੋ ਗਈ ਆ?
ਨਹੀਂ, ਓਦਾਂ ਹੀ ਮੰਮੀ।
ਹੂੰ।
ਨਹੀਂ, ਉੱਦਾਂ ਨਹੀਂ ਆਪਦਾ।
ਨਹੀਂ ਨਹੀਂ, ਓਦਾਂ ਹੀ ਲੱਗਣ ਦਿਆ ਤੁਹਾਨੂੰ।
ਚੱਲ ਦਲਜਿੰਦਰ ਪਾਓ, ਮੈਂ ਉਹਨੂੰ ਕਵਾਂ ਕਬਲ ਨੂੰ ਚਾਹ ਚੁ ਲਿਆਵੇ ਮੰਮੀ ਵੀ।
ਚੱਲ ਠੀਕ ਆ ਮੰਮੀ।
ਹਾਂ।
ਮੈਂ ਕਿਹਾ ਚਟਣੀ ਬਣਾਉਣੀ ਥੋੜੀ ਜਿਹੀ, ਅੱਜ ਕੱਲ ਚੰਗੀ ਲੱਗਦੀ ਆ, ਉਦਾਂ ਤਾਂ ਕਿਸੇ ਸਬਜ਼ੀ ਨੂੰ ਜੀ ਨਹੀਂ ਕਰਦਾ। ਤੇ
ਮੰਮੀ ਕੀ ਡੇ ਜੇ ਕਰਨਾ?
ਕਰਨਾ ਕੀ ਆ, ਮੈਂ ਕਿਹਾ ਚਟਣੀ ਬਣਾਉਣੀ ਥੋੜੀ ਜੀ, ਸਵਾਦ ਨਾਲ ਰੋਟੀ ਖਾਧੀ ਜਾਂਦੀ ਆ।
ਉਹ ਮੈਨੂੰ ਤਾਂ ਭੁੱਖ ਲੱਗੀ ਤੇ ਅਜੇ ਬਣਾਉਣ ਵਾਲੀ ਆ। ਕਿੱਥੇ ਗਈਆਂ ਵਾ?
ਵੇ ਜਾਣਾ ਕਿੱਥੇ ਆ, ਵੱਡੀ ਨੇ ਤੇ ਹੱਥ ਚੁੱਕੀ ਸੀ ਵੀ ਮੇਰਾ ਭਰਾ ਛੁੱਟੀ ਆਇਆ ਵਾ ਤੇ ਮੈਂ ਮਿਲਣ ਜਾਣਾ ਵਾ।
ਹੂੰ।
ਉਹ ਕੱਪੜੇ ਪਾਏ ਤੇ ਉਧਰ ਨੂੰ ਚਲ ਗਈ।
ਤੇ ਚੱਲ ਦੂਜੀ ਤੇ ਇੱਥੇ ਹੀ ਆ, ਉਹਨੂੰ ਕਹਿ ਦੇਣਾ ਸੀ।
ਆਹੋ, ਉਹਨੇ ਬਹੁਤ ਕਰਨਾ। ਹਾਂ ਹੀ ਅੰਦਰ ਬੈਠੀ, ਜਾ ਜਾ ਕੇ ਪੁੱਛ ਲਾ ਤੇ ਨਾਲੇ ਗਰਮ ਗਰਮ ਪਰੌਂਠੇ ਖਾ ਲਾ ਉਹਦੇ ਕੋਲ।
ਦੇ ਦੋ ਮੈਨੂੰ।
ਚੱਲ ਉਹਨੂੰ ਕਹਿ ਦੇ ਮੈਂ ਚਟਣੀ ਬਣਾ ਲੈਣੀ ਉਹਨਾਂ ਚਿਰ। ਤੁਸੀਂ ਵੀ ਆਂਦੇ ਵੀ ਮਾਂ ਹੀ ਸਾਰੇ ਕੰਮ ਕਰੇ, ਉਹਨਾਂ ਨੂੰ ਨਾ ਕਹੀਏ ਕਿਤੇ।
ਉਹਨੇ ਕਿਹੜਾ ਨਾ ਚੱਜ।
ਉਹ ਵੀ ਅੰਦਰ ਬਹਿ ਗਈ ਆ, ਸੁਲਾ ਜੂਆ ਹੁਣ ਦੋਵਾਂ ਜਾਣੀਆਂ ਦੀ ਬਥੇਰੀ। ਉਹ ਆਂਦੀ ਹੁਣੀ ਵੀ ਮੈਂ ਚੱਲ ਚੱਲੀ ਆ, ਤੂੰ ਕਿਤੇ ਉੱਠ ਕੇ ਹੱਥ ਨਾ ਹਿਲਾਵੀਂ, ਕਰੀ ਨਾ ਕੋਈ ਕੰਮ, ਆਪੇ ਮਾਤਾ ਲੱਗੀ ਰਹੂਗੀ। ਮੈਂ ਵੀ ਕੀ ਕਰਨਾ, ਚਟਣੀ ਬਣਾ ਕੇ ਤੇ ਰੋਟੀ ਖਾ ਕੇ ਤੇ ਮੈਂ ਵੀ ਲੰਮੇ ਪੈਂਦੀ ਕਿ ਮੈਂ ਐਵੇਂ ਕਰੀ ਜਾਵਾਂ ਇਹਨਾਂ ਦੇ ਕੰਮ। ਮੈਂ
ਰੁਪਿੰਦਰ, ਓ
ਆ ਗਏ ਆ?
ਉਹ ਤੂੰ ਸੁੱਤੀ ਆ ਯਾਰ, ਮੈਨੂੰ ਰੋਟੀ ਦੇ ਲਿਆ ਕੇ।
ਰੋਟੀ ਦਾ ਤੁਹਾਡਾ ਕਿਹੜਾ ਕੋਈ ਟਾਈਮ ਵਾ? ਸਵੇਰ ਦੀ ਉਡੀਕਣ ਦੀ ਆ ਵੀ ਰੋਟੀ ਖਾਣੀ ਆ, ਹੁਣ ਵੀ ਲੰਮੇ ਪੈਣੀ, ਹੁਣ ਵੀ ਪੈਣੀ ਆ। ਹੁਣ ਥੱਕ ਹਾਰ ਕੇ ਪੈ ਗਈ ਆ ਵੀ ਕੀ ਪਤਾ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ ਇਹਨਾਂ ਨੇ।
ਉਹ ਮੈਂ ਕਾਲੇ ਨਾਲ ਚੱਲ ਗਿਆ ਸੀ ਸ਼ਹਿਰ, ਕੰਮ ਹੀ ਮਾੜਾ ਜਿਹਾ ਮੈਨੂੰ।
ਰੋਜ਼ ਦਿਹਾੜੀ ਬਾਹਰ ਭਲਾ ਕੀ ਹੁੰਦਾ ਵਾ? ਤੁਸੀਂ ਕਿਉਂ ਨਹੀਂ ਸਮਝਦੇ ਹੈਗੇ?
ਉਹ ਦੱਸ ਹੈਗਾ ਹੀ ਕੰਮ ਕੋਈ ਉਹਨਾਂ, ਐਵੇਂ ਉਹ ਗੱਲ।
ਕੰਮ ਮੈਨੂੰ ਪਤਾ ਹੀ ਹੈ ਜਿਹੜਾ ਕੰਮ ਵਾ। ਅੱਗੇ ਤੇ ਚੱਲ ਭੁਲੇਖੇ 'ਚ ਰੱਖਦੇ ਸੀ, ਹੁਣ ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ।
ਉਹ ਕੰਮ ਵੀ ਤੇ ਚੱਲ ਪੈ ਹੀ ਜਾਂਦਾ ਬੰਦੇ ਨੂੰ।
ਕੰਮ ਹੋਰ ਕਿਹੜਾ ਹੋਣਾ ਵਾ? ਖਾ ਫੁੱਟ ਕੇ ਆਏ ਹੁਣੇ ਕੁਛ ਨਾ ਕੁਛ, ਬਸ ਖੇਈ ਖਾਣੀ ਆ।
ਤੂੰ ਨਾ ਚੁੱਪ ਕਰ ਜਾ, ਠੀਕ ਆ ਨਾ? ਜੇ ਉਦਣ ਦੀ ਵੱਜੀ ਭੁੱਲ ਗਈ ਆ।
ਹੋਰ ਕੀ ਖਾਣਾ ਵਾ? ਹੁਣ ਤੁਸੀਂ ਚੁੱਕਿਓ ਸਹੀ ਹੱਥ, ਵੇਖੀ ਹਾਂ।
ਆ ਤੇ ਜਾ ਫਿਰ ਰੋਟੀ ਲਿਆ ਪਾ ਕੇ।
ਆਪ ਹੀ ਉਦਣ ਹੀ ਖਾ ਲਈ ਸੀ, ਉਹ ਭੁਲੇਖੇ 'ਚ ਵੱਜ ਗਈ, ਹੁਣ ਮਾਰ ਕੇ ਵੇਖਿਓ ਹੁਣ ਗਾੜੀ। ਸਾਰੇ ਮਗਰ ਹੈਗੇ ਵੀ ਹੈ ਨਹੀਂ ਕੋਈ ਵੀ।
ਮੇਰੀ ਸੁਣ ਲਾ ਗੱਲ, ਅੱਜ ਉਹ ਵੀ ਇੱਥੇ ਹੈ ਨਹੀਂ ਤੇ ਛਡਾਉਣਾ ਕਿਸੇ ਨੇ ਨਹੀਂ ਤੈਨੂੰ।
ਕੋਈ ਨਹੀਂ ਹੈ ਨਹੀਂ ਆ ਤੇ ਕਿੱਡਾ ਤੁਸੀਂ ਕੰਮ ਫੜਿਆ ਵਾ ਕਿ ਉਸ ਵੇਲੇ ਗੜੀਆਂ ਹੱਥ ਚੁੱਕਣ ਲੱਗ ਪਓ।
ਉਹ ਨਹੀਂ ਤਾਂ ਹੁਣ ਜਾਵਾਂ ਹੀ ਨਾ ਕਿਤੇ ਮੈਂ। ਕੀ ਖਾ ਆਇਆ ਵਾਂ ਦੱਸ ਦੇ ਨਾ ਮੈਨੂੰ।
ਜਾਓ ਪਰ ਕੇ ਚੰਗੇ ਕੰਮ ਜਾਓ।
ਚੰਗੇ ਹੀ ਆ।
ਇਹ ਚੰਗੇ ਆ, ਬਹੁਤ ਸੋਹਣੇ ਕੰਮ ਆਏ ਵੀ ਰਾਤ ਨੂੰ ਵੀ ਦਸ ਗਿਆਰਾਂ ਵਜੇ ਘਰ ਆਓ ਤੇ ਦਿਨੇ ਵੀ ਸਾਰਾ ਦਿਨ ਘਰ ਨਾ ਵੜੋ। ਜਦੋਂ ਜੀ ਕੀਤਾ ਆ ਗਏ ਮੂੰਹ ਚੁੱਕ ਕੇ ਘਰ ਨੇ ਤੇ ਕੀ ਲੋੜ।
ਨਹੀਂ ਤੂੰ ਮੇਰੇ ਕੋਲ ਕੀ ਕਰਾਉਣਾ ਵਾ? ਚਰਖਾ ਰੱਖਿਆ ਵਾ ਇੱਥੇ ਕੱਤਣ ਤੇ, ਜਾਣਾ ਨਹੀਂ ਕਿਸੇ ਦੇ ਨਾਲ ਵੀ।
ਆਹੋ ਤੇ ਨਹੀਂ ਚਰਖਾ ਰੱਖਿਆ ਤੇ ਵਿਆਹ ਕੱਲੀ ਕਰਾਇਆ ਸੀ, ਨਾ ਹਾਂ ਕਰਾਉਂਦੇ ਤੁਰੇ ਫਿਰਦੇ ਬਾਹਰ।
ਮੈਂ ਨਹੀਂ ਕਿਸੇ ਨੂੰ ਵੀ ਕਿਹਾ ਵਿਆਹ ਕਰਾਉਣ ਨੂੰ, ਚੰਗਾ? ਜਿਹਨੇ ਤੈਨੂੰ ਲਿਆਂਦਾ ਵਾ ਨਾ, ਉਹਨੂੰ ਪੁੱਛ।
ਆਹੋ ਵੀ ਮੇਰੀ ਕੱਲੀ ਜ਼ਿੰਦਗੀ ਖਰਾਬ ਕਰਨ ਦੇ ਆ ਤੁਸੀਂ ਆਪ ਰਲ ਮਿਲ ਕੇ ਤੁਸੀਂ ਸਾਰੇ ਚੰਗੇ ਤੁਰੇ ਫਿਰਨ ਦੇ ਆ ਤੇ ਬਿਪਤਾ ਤੇ ਮੇਰੇ ਭਾ ਦੀ ਪਾਈ ਆ।
ਆਹੋ, ਜ਼ਿੰਦਗੀ ਤੇਰੀ ਖਰਾਬ ਹੋ ਗਈ ਜਿਹੜੀ ਤੇਰੀ ਕਿਤੇ। ਉਹ ਰੋਟੀ ਦੇਂਗੀ ਬੁਰਕੀ ਕਿ ਨਹੀਂ?
ਰੋਟੀ ਤੇ ਲਿਆਉਣੀ ਪਰ ਤੁਹਾਡੇ ਕੰਮ ਨੀ ਗੇ ਚੰਗੇ ਹੈਗੇ।
ਉਹ ਚੰਗੇ ਭਲੇ ਆ ਕੰਮ ਤੇਰੇ, ਚੰਗਾ? ਤੈਨੂੰ ਐਵੇਂ ਉਹਨਾਂ ਮਹਿਮਾਂ ਚ ਪਾਤਾ ਵਾ।
ਮੇਰੀ ਗੱਲ ਸੁਣੋ ਇੱਕ ਧਿਆਨ ਦੇ ਨਾਲ, ਜੇ ਤੁਸੀਂ ਮੰਨੋਗੇ ਤੇ ਮੈਂ ਤੁਹਾਨੂੰ ਇਹੋ ਹੀ ਕਹਿੰਦੀ ਆ ਵੀ ਇਹਨਾਂ ਕੰਮਾਂ ਦੇ ਵਿੱਚੋਂ ਨਿਕਲ ਜਾਓ। ਕੀ ਰੱਖਿਆ ਵਾ ਇਹ ਕੰਮਾਂ ਦੇ ਵਿੱਚ?
ਉਹ ਮੈਂ ਇਹ ਕੰਮ ਕਰਦਾ ਹੀ ਨਹੀਂਗਾ।
ਵੇਖੋ ਹਾਲੇ ਤਾਂ ਪਿੰਡ ਨੀ ਗਾ ਪਤਾ ਹੈਗਾ ਕਿਸੇ ਨੂੰ ਵੀ। ਜੇ ਪਿੰਡ ਕਿਸੇ ਦਿਨ ਪਤਾ ਲੱਗ ਗਿਆ ਨਾ ਤੇ ਵੇਖਿਓ ਇੱਥੇ ਬਣਨਾ ਕੀ ਆ, ਇੱਕ ਦੂਜੇ ਦੇ ਸਿਰ ਪੱਟਣੇ ਆ। ਮੈਂ ਤੇ ਨਾਂ ਨਹੀਂ ਲਿਆ ਕਿਸੇ ਕੋ ਵੀ, ਆਪਣੇ ਅੰਦਰ ਅੰਦਰ ਪੀ ਗਈ ਆ ਵੀ ਚੱਲ ਨਹੀਂ ਨਹੀਂ ਕਿਸੇ ਕੋ ਨਾਂ ਲੈਣਾ, ਪਰ ਤੁਸੀਂ ਸਮਝ ਜਾਓ।
ਅੱਛਾ, ਪਿੰਡ ਪਤਾ ਲੱਗ ਜੂਗਾ ਤੇ ਉਹ ਬਦਮਾਸ਼ ਵਾ, ਮਾਰ ਦੇਣਗੇ ਸਾਨੂੰ ਆਣ ਕੇ।
ਉਲਟੇ ਹੀ ਪੈਣਾ ਹੁੰਦਾ, ਤੁਸੀਂ ਕਿਹੜੀ ਸਮਝਣੀ।
ਤੂੰ ਤੇ ਗਾੜੀਆਂ ਧਮਕੀਆਂ ਦੇਣ ਡਈ ਆਂ, ਸਿਰ ਪੱਟਨੇ ਆ ਇੱਥੇ।
ਧਮਕੀਆਂ ਕਾਹਦੀਆਂ ਦੇਣੀਆਂ ਵਾ? ਜਿਨ੍ਹਾਂ ਨੇ ਧੀ ਦਿੱਤੀ ਹੈ ਨਾ ਉਹਨਾਂ ਨੂੰ ਦੁੱਖ ਹੁੰਦਾ ਵਾ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਤੇ ਲੱਗ ਜੇ, ਠੀਕ ਆ ਨਾ? ਤੈਨੂੰ ਲੱਗ ਗਿਆ ਵਾ ਨਾ।
ਆਹੋ ਤੁਹਾਡਾ ਇਹਦੇ ਵਿੱਚ ਕੀ ਜਾਣਾ ਵਾ? ਸੋਮਵਾਰ ਤਾਂ ਸਾਰੀ ਮੇਰੀ ਲੰਘ ਜਾਣੀ ਇਦਾਂ ਧੱਕੇ ਖਾਂਦੀ, ਤੁਹਾਡਾ ਕੀ ਜਾਣਾ ਵਾ? ਤੁਹਾਨੂੰ ਕੋਈ ਵੀ ਫਿਕਰ ਹੈਗੀ ਆ ਵੀ ਚਾਹੇ ਇਹ ਘਰ ਹੈਗੀ ਆ, ਚਾਹੇ ਇਹਨੂੰ ਕੁਛ ਲਿਆ ਕੇ ਦੇਣਾ, ਚਾਹੇ ਕਿੱਦਾਂ ਜਾਂ ਕਿੱਦਾਂ ਨਹੀਂ।
ਮੇਰੀ ਗੱਲ ਸੁਣ, ਤੈਨੂੰ ਮਿਲਦਾ ਵਾ ਨਾ ਸਭ ਕੁਛ? ਤੇ ਸਭ ਕੁਝ ਤੇ ਮਿਲਣ ਡਿਆ ਵਾ, ਤੈਨੂੰ ਹੋਰ ਕੀ ਚਾਹੀਦਾ ਵਾ?
ਕੀ ਮਿਲਦਿਆ ਵਾ?
ਕੀ ਨਹੀਂ ਮਿਲਦਾ ਦੱਸ?
ਕਦੀ ਕੋਈ ਚੀਜ਼ ਲਿਆ ਕੇ ਦਿੱਤੀ ਤੁਸੀਂ? ਉਹ ਤੇ ਜਾਂਦੀ ਆ ਤੇ ਉਹ ਜਾ ਕੇ ਨਾਲ ਵਿਚਾਰੀ ਲਿਆ ਦਿੰਦੀ ਆ, ਤੁਸੀਂ ਤੇ ਕਦੀ ਅਜੇ ਤੱਕ ਤੇ ਸ਼ਹਿਰ ਨਹੀਂ ਖੜਿਆ।
ਐਵੇਂ ਉਹ ਗੱਲ। ਤੇ ਜਦੋਂ ਪੈਸੇ ਹੀ ਉਹਨੂੰ ਆਉਂਦੇ ਆ ਬਾਹਰੋਂ ਤੇ ਉਹਨੇ ਹੀ ਜਾਣਾ ਵਾ ਨਾਲ।
ਤੇ ਤੁਹਾਡੇ ਪੈਸੇ ਕਿੱਥੇ ਜਾਂਦੇ ਆ?
ਫਸਲ ਦੇ ਵੀ ਕਿੰਨੇ ਪੈਸੇ ਲੱਗਦੇ ਇੰਨਾ ਤੈਨੂੰ ਪਤਾ ਵਾ, ਤੇ ਨਾਲੇ ਫਸਲ ਦੇ ਪੈਸੇ ਮੇਰੇ ਕੋਲ ਨਹੀਂ ਰਹਿੰਦੇ, ਮਾਤਾ ਕੋਲ ਰਹਿੰਦੇ ਆ, ਉਹਨੂੰ ਪੁੱਛ ਜਾ ਕੇ।
ਮੈਨੂੰ ਕੀ ਲੋੜ ਆ ਪੁੱਛਣ ਦੀ ਕਿਸੇ ਨੂੰ? ਮੇਰੇ ਵੱਲੋਂ ਭਾਵੇਂ ਸਾਰੇ ਖਾ ਲਓ ਤੇ ਮੇਰੇ ਵੱਲੋਂ ਭਾਵੇਂ ਜੋ ਮਰਜ਼ੀ ਕਰਦੇ ਰਹੋ।
ਆ ਤੇ ਫੇਰ ਐਵੇਂ ਚੀਕੀ ਜਾਨੀ ਆ, ਜਾ ਰੋਟੀ ਲਿਆ ਜਾ ਕੇ।
ਮੈਂ ਅੱਗੇ ਤੇ ਨਹੀਂ ਕੋਈ ਵੀ ਹਿਸਾਬ ਕਿਤਾਬ ਰੱਖਦੀ, ਚਾਹੇ ਕੋਈ ਗੱਲ ਨਹੀਂ ਪੁੱਛਦੀ, ਤੇ ਹੁਣ ਮੈਂ ਉਸੇ ਟਾਈਮ ਪੁੱਛਿਆ ਕਰਨਾ ਵਾ ਕਿੱਥੇ ਪੈਸੇ ਖਰਚੇ ਤੇ ਕਿੱਥੇ ਨਹੀਂ ਖਰਚੇ।
ਤੈਨੂੰ ਪਤਾ ਵਾ ਨਾ ਕਿੱਥੇ ਖਰਚਣੇ ਆ, ਤੇ ਉੱਥੇ ਮੈਂ ਖਰਚਣੇ ਹੀ ਖਰਚਣੇ ਆ, ਠੀਕ ਆ ਨਾ?
ਅੱਗੇ ਤੇ ਮੇਰੇ ਤੇ ਅੱਖੇ ਹੀ ਕੱਟਾ ਪਾਇਆ ਸੀ।
ਭਾਵੇਂ ਮੈਨੂੰ ਘਰੋਂ ਸਮਾਨ ਕਿਉਂ ਨਾ ਵੇਚਣਾ ਪਏ।
ਸ਼ਦੈਣ ਬਣਾਇਆ ਤੁਸੀਂ ਤੇ ਜਦੋਂ ਦੀ ਇੱਥੇ ਵਿਆਹ ਕੇ ਆਈ ਆ। ਛਾਪ ਆਓ ਤੁਸੀਂ ਖਾ ਗਏ, ਉਹ ਖ- ਖਾ ਲਈ ਆ ਤੁਸੀਂ, ਉਹਦਾ ਮੁੜ ਕੇ ਨਾਂ ਨਹੀਂ ਲਿਆ। ਇੰਨੀਆਂ ਚਲਾਕੀਆਂ ਚੰਗੀਆਂ ਨਹੀਂ ਹੁੰਦੀਆਂ।
ਉਹ ਚੱਲ ਜਾ ਰੋਟੀ ਲਿਆ ਯਾਰ ਜਾ ਕੇ, ਠੀਕ ਆ ਨਾ? ਜੇ ਆ ਹੀ ਗਿਆ ਵਾਂ ਘਰ ਤੇ
ਮੈਂ ਤੇ ਇਹੋ ਕਹਿੰਦੀ ਆ ਵੀ ਸੁਧਰ ਜੋ, ਸੁਧਰ ਜੋ, ਇਹਨਾਂ ਕੰਮਾਂ ਚੋਂ ਨਿਕਲ ਜੋ।
ਕੋਈ ਨਹੀਂ, ਸੁਧਰ ਜਾਂਗੇ ਜਦੋਂ ਟਾਈਮ ਆਊਗਾ, ਜਾ।
ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ ਵਾ।
ਹੁੰਦਾ ਮਾੜਾ ਇੱਥੇ।
ਲੱਗ ਜੂ ਪਤਾ ਫਿਰ।
ਕਿੱਡੀ ਲੱਗੀ ਮੈਨੂੰ ਸਲਾਹਾਂ ਦੇਣ, ਕਾਹਦਾ ਪਤਾ ਲੱਗਣਾ ਭਲਾ? ਇਹ ਉਹਨਾਂ ਨੂੰ ਪਤਾ ਲੱਗ ਗਿਆ ਤੇ ਸਿਰ ਪੱਟਨੇ ਆ ਇਹ। ਨਾ ਇਹਨੂੰ ਜਵਾਬ ਦਿੰਦਾ ਨੇ ਭੂਏ ਚੜਨਾ ਹੀ ਸਗੋਂ ਗਾੜੀ।